ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਬਿਲਕੁਲ ਜਾਇਜ਼ ਰੇਟ ਦੀ ਗੱਬਣ ਚੈੱਕ ਪਾਸ ਘੋੜੀ ਲੈ ਕੇ ਆਇਆਂਗੇ। ਜੇ ਆਪਾਂ ਕਰੀਏ ਘੋੜੀ ਦੀ ਹਾਈਟ ਬਾਰੇ ਗੱਲਬਾਤ ਤਾਂ 59 ਇੰਚ ਹਾਈਟ ਆ ਘੋੜੀ ਦੀ। ਬਾਕੀ ਘੋੜੀ ਗੱਬਣ ਹੈ ਰਣ ਸਿੰਘ ਤੋਂ, ਨੁਕਰੇ ਘੋੜੇ ਤੋਂ, ਜਿਹੜਾ ਬੇਅੰਤ ਤੁੱਲੇਵਾਲ ਲਵਿਆ, ਅਰਜਨ ਰੌਲੀ ਵਾਲੇ ਦਾ ਬੱਚਾ ਜਿਹੜਾ। ਬਾਕੀ 4 ਮਹੀਨਿਆਂ ਦੀ ਘੋੜੀ ਗੱਬਣ ਚੈੱਕ ਪਾਸ ਹੈ, 59 ਇੰਚ ਹਾਈਟ ਆ ਘੋੜੀ ਦੀ। ਬਾਦਸ਼ਾਹਪੁਰ ਪਿੰਡ ਆ ਬਾਈ ਹੋਰਾਂ ਦਾ, ਜ਼ਿਲ੍ਹਾ ਪਟਿਆਲਾ ਪੈ ਜਾਂਦਾ, ਏਰੀਆ ਸਮਾਣਾ। ਤੇ ਮੁੱਲ ਕਰਦੇ ਆ ਮਾਲਕ ਵੀਰ 95,000 ਰੁਪਈਆ, ਬਾਕੀ ਤੁਹਾਨੂੰ 80 85 ਦੇ ਨੇੜੇ ਤੇੜੇ ਮਿਲ ਜੂਗੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲੀ ਜਾਂਦਾ। ਸੁੰਬਾਂ ਸਾਂਬਾਂ ਦੀ ਘੋੜੀ ਪੂਰੀ ਮਜ਼ਬੂਤ ਹੈ, ਕੰਨਾਂ ਕੁੰਨਾਂ ਦੀ ਵੀ ਸੋਹਣੀ ਆ, ਛੋਟਾ ਕੰਨ ਹੈ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਆਪਣੇ ਨੰਬਰ 90418 70962 ਤੇ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਹੈ। ਬਾਕੀ ਘੋੜੀ ਸਵਾਰੀ ਦੀ ਵੀ ਪਾਸ ਹੈ, ਸਾਊ ਸੀਲ ਵੀ ਪੂਰੀ ਹੈ, ਕਿਵੇਂ ਮਰਜ਼ੀ ਬੱਚੇ ਸਵਾਰੀ ਕਰਦੇ ਫਿਰੀ ਜਾਣ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਚੰਬਾ ਮਣ ਬਹੁਤ ਜ਼ਿਆਦਾ ਆ, ਨੁਕਰੇ ਬੱਚੇ ਦੇਣ ਦੇ ਬਹੁਤ ਜ਼ਿਆਦਾ ਚਾਂਸ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਜਵਾਕ ਸਵਾਰੀ ਕਰੀ ਫਿਰੀ ਜਾਂਦਾ ਗਾ। ਬਾਕੀ ਸਾਊ ਸੀਲ ਪੂਰੀ ਹੈ ਘੋੜੀ। ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ, ਬਾਈ ਦਾ ਨੰਬਰ ਚੱਲ ਰਿਹਾ 8195072038। ਤੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।